ਟੀਵੀ, ਮੈਂ ਸੁਖਮੀਤ ਸਿੰਘ। ਸਰਪੰਚੀ ਚੋਣਾਂ ਜੋ ਕਿ ਪਿਛਲੇ ਟਾਈਮ ਦੇ ਵਿੱਚ ਸਰਪੰਚਾਂ ਨੇ ਸਹੁੰ ਚੁੱਕੀ ਹੈ ਤੇ ਅੱਜ ਜਿਹੜਾ ਕਿ ਪੰਚਾਂ ਨੂੰ ਸਹੁੰ ਚੁੱਕ ਸਮਾਗਮ ਰੱਖਿਆ ਗਿਆ ਹੈ। ਕਿਵੇਂ ਦੇ ਕੰਮ ਹੋਣਗੇ, ਕਿਵੇਂ ਦੇ ਪਿੰਡ ਦੇ ਵਿੱਚ ਮਾਹੌਲ ਹੈ, ਕਿਹੜੇ ਕਿਹੜੇ ਮੁੱਦੇ ਲੈ ਕੇ ਸਰਪੰਚਾਂ ਨੇ ਚੋਣ ਮੈਦਾਨ ਵਿੱਚ ਉਤਰੇ ਹਨ, ਗੱਲ ਕਰਾਂਗੇ ਹੁਣ ਕਿੰਨੀ ਕੁ ਪਿੰਡ ਦੀ ਵੋਟ ਹੈ ਤੇ ਕਿੰਨਾ ਕੁ ਮੁੱਦੇ ਲੈ ਕੇ ਕੰਮ ਹੋਣਗੇ, ਨਹੀਂ ਹੋਣਗੇ, ਕਿਉਂਕਿ ਅੱਜ ਜਿਹੜਾ ਆਖਰੀ ਪੜਾਅ ਜੋ ਕਿ ਸਰਪੰਚਾਂ ਦੀ ਚੋਣਾਂ ਦਾ ਹੋਣ ਜਾ ਰਿਹਾ ਹੈ। ਪੰਚਾਂ ਦੀ ਸਹੁੰ ਨੂੰ ਲੈ ਕੇ ਸਾਰੇ ਉਰੇ ਜਿਹੜੇ ਨੇ ਵੀ ਪ- ਪਟਿਆਲੇ ਹਲਕੇ ਦੇ ਜਿਹੜੇ ਸਰਪੰਚ ਪੰਚ ਉਰੇ ਮੌਜੂਦ ਨੇ, ਗੱਲ ਕਰਾਂਗੇ ਸਰਪੰਚ ਸਾਹਿਬ ਨਾਲ ਕਿ ਕਿਹੜਾ ਕੀ ਹੈ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕਿਹੜਾ ਸਰਪੰਚ ਪਿੰਡ ਪਿੰਡ ਹੈ ਸਰਪੰਚ ਸਾਹਿਬ?
ਸਰ, ਸਾਡਾ ਪਿੰਡ ਹੈਗਾ ਜੀ ਭੂਤਗੜ੍ਹ।
ਤੇ ਕਿਹੜਾ ਇਲਾਕੇ ਪੈਂਦਾ ਇਹ?
ਇਹ ਹਲਕਾ ਸ਼ੁਤਰਾਣਾ ਪੈਂਦਾ ਸਰ।
ਹਲਕਾ ਸ਼ੁਤਰਾਣੇ ਪੈਂਦਾ ਹੈ। ਤੇ ਤੁਹਾਡਾ ਕੀ ਨਾਮ ਹੈ?
ਮੇਰਾ ਸ਼ੁਭ ਨਾਮ ਕ੍ਰਿਸ਼ਨ ਸਿੰਘ ਹੈ ਜੀ।
ਕ੍ਰਿਸ਼ਨ ਜੀ, ਕਿੰਨੀ ਕੁ ਪਿੰਡ ਦੀ ਵੋਟ ਹੈਗੀ ਹੈ?
ਵੋਟ ਦੋ ਹਜ਼ਾਰ ਰੁਪਏ ਅ, ਦੋ ਹਜ਼ਾਰ ਹੈ ਜੀ।
ਦੋ ਹਜ਼ਾਰ। ਕਿ- ਕਿੰਨੀ ਪੋਲ ਹੋਈ ਹੈ?
ਸਤਾਰਾਂ ਸੌ ਪੋਲ ਹੋਈ ਹੈ।
ਤੇ ਕਿੰਨੀ ਲੀਡ ਤੋਂ ਜਿੱਤ ਪ੍ਰਾਪਤ ਕੀਤੀ ਹੈ?
ਅਸੀਂ ਤਿੰਨ ਸੌ ਸੱਠ ਵੋਟਾਂ ਤੇ ਜੀ।
ਵੱਡੀ ਲੀਡ ਜਿੱਤ ਪ੍ਰਾਪਤ ਕੀਤੀ ਹੈ।
ਵੱਡੀ ਲੀਡ ਤੇ।
ਕਿਹੜੇ ਕਿਹੜੇ ਪਿੰਡ ਦੇ ਮੁੱਦੇ ਹੈਗੇ ਆ ਜਿਹੜੇ ਪਿੰਡ 'ਚ ਆਉਣ ਵਾਲੇ ਟਾਈਮ ਨੂੰ ਸਭ ਤੋਂ ਪਹਿਲ ਦੋ ਤੱਕ ਕਰਾਓਗੇ?
ਪਿੰਡ ਦੇ ਸਰ, ਜਿੱਦਾਂ ਹੈਲਥ ਨੂੰ ਲੈ ਕੇ, ਕਿਉਂਕਿ ਹੈਲਥ ਦੀ ਸਾਡੇ ਬਹੁਤ ਕਮੀ ਆ।
ਜੀ।
ਕਿਉਂਕਿ ਸ਼ਹਿਰ ਤੋਂ ਪਿੰਡ ਸਾਡਾ ਘੱਟੋ ਘੱਟ ਪੰਦਰਾਂ ਵੀਹ ਕਿਲੋਮੀਟਰ ਦੂਰ ਚਲਿਆ ਗਿਆ। ਤੇ ਬਾਕੀ ਜਿਵੇਂ ਸਕੂਲ ਦਾ ਸਾਨੂੰ ਬਾਕੀ ਆਪਣੇ ਹਲਕੇ ਦੇ ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਬਾਜੀਗਰ ਸਾਹਿਬ, ਉਹਨਾਂ ਵੱਲੋਂ ਸਾਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ।
ਜੀ।
ਜਿਵੇਂ ਕਿ ਸਾਡਾ ਸਕੂਲ ਤੇ ਉਹ ਵੀ ਅੱਠਵੀਂ ਤੋਂ ਦਸਵੀਂ ਦਾ ਕਰਵਾਇਆ ਗਿਆ। ਬਾਕੀ ਗਲੀਆਂ ਨਾਲੀਆਂ ਦਾ ਤਾਂ ਦੇਖੋ ਕੰਮ ਚੱਲਦਾ ਰਹਿੰਦਾ ਹੈ।
ਜੀ।
ਸਾਡੇ ਹੋਰ ਵੀ ਬਹੁਤ ਵੱਡੇ ਵੱਡੇ ਕੰਮ ਨੇ ਜਿਹੜੇ ਸਾਨੂੰ ਬਹੁਤ ਵੱਡਾ ਸਹਿਯੋਗ ਦੇ ਰਹੇ ਨੇ।
ਜੀ ਜੀ।
ਬਾਕੀ ਸਮੂਹ ਨਗਰ ਨੇ ਵੀ ਮੈਨੂੰ ਬਹੁਤ ਵੱਡਾ ਮਾਣ ਬਖਸ਼ਿਆ ਹੈ ਤੇ ਜੋ ਵੀ ਸਾਨੂੰ ਸੇਵਾ ਦਿੱਤੀ ਗਈ ਹੈ ਤੇ ਸਮੂਹ ਨਗਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਆਪਣੀ ਇਹ ਸੇਵਾ ਦਿੱਤੀ। ਇਹ ਸੇਵਾ ਅਸੀਂ ਤਨਦੇਹੀ ਦੇ ਨਾਲ ਨਿਭਾਵਾਂਗੇ।
ਡਿਸਪੈਂਸਰੀ ਹੈਗੀ ਪਿੰਡ ਵਿੱਚ ਕੋਈ?
ਡਿਸਪੈਂਸਰੀ ਅ, ਨਹੀਂ ਸਰ, ਹੈ ਨਹੀਂ ਗੀ, ਅਸੀਂ ਲੈ ਕੇ ਆਵਾਂਗੇ ਜ਼ਰੂਰ।
ਜੀ, ਤੇ ਸਕੂਲ ਹੁਣ ਬਾਰ੍ਹਵੀਂ ਤੱਕ ਵੀ ਕਰਾਓਗੇ?
ਹਾਂ, ਬਾਰ੍ਹਵੀਂ ਤੱਕ ਕਰਵਾਵਾਂਗੇ ਸਰ।
ਤੇ ਅੱਜ ਕੱਲ ਦੇਖਿਆ ਕਿ ਪੰਜਾਬ ਦੇ ਵਿੱਚ ਛੇਵਾਂ ਦਾ ਨਸ਼ਾ ਦਾ ਵਗੈਰਾ, ਪਿੰਡ ਦੇ ਵਿੱਚ ਕੋਈ ਨਸ਼ਾ ਵਗੈਰਾ ਹੈਗਾ, ਵੇਚਦਾ ਹੋਵੇ ਜਾਂ ਵੇਚਦਾ?
ਨਹੀਂ ਸਾਡੇ ਨਹੀਂ, ਸਾਡੇ ਸਾਰਾ ਪਿੰਡ ਦੇ ਵਿੱਚ ਇਦਾਂ ਦਾ ਕੋਈ ਉਹ ਨਹੀਂ ਹੈਗਾ ਨਸ਼ੇ ਵਾਲਾ।
ਜੀ।
ਵੈਸੇ ਸਾਡੇ ਮਾਹੌਲ ਬਹੁਤ ਸੋਹਣਾ ਹੈ।
ਤੇ ਯੂਥ ਵਾਸਤੇ ਕੀ ਨਵਾਂ ਖੇਡ ਗਰਾਊਂਡ, ਕੋਈ ਜਿਮ ਵਗੈਰਾ ਵੀ ਪਿੰਡ ਦੇ ਵਿੱਚ ਹੈਗੀ ਹੈ?
ਹਾਂ, ਜਿਮ ਵਗੈਰਾ, ਹਾਂਜੀ ਸਰ, ਜਿਮ ਵਗੈਰਾ ਹੈਗੀ ਆ।
ਜੀ।
ਬਾਕੀ ਜਿਵੇਂ ਕਬੱਡੀ ਕੱਪ ਹੈ ਸਾਡੇ, ਉਹ ਹੁੰਦਾ ਰਹਿੰਦਾ ਹੈ, ਤਾਂ ਨੌਜਵਾਨ ਮੁੰਡੇ ਬਹੁਤ ਵਧੀਆ ਜੁੜੇ ਹੋਏ ਨੇ।
ਜੀ।
ਸੋ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਨੌਜਵਾਨ ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ ਵੀ ਇਸੇ ਤਰ੍ਹਾਂ ਹੀ ਅ, ਆਪਣਾ ਜੁੜੇ ਰਹਿਣ ਤੇ ਜਿੱਦਾਂ ਆਪਣਾ ਖੇਡਾਂ ਕਰਵਾਉਂਦੇ ਆ, ਅਸੀਂ ਵੀ ਪੂਰਾ ਅ, ਸਾਥ ਦੇਵਾਂਗੇ ਉਹਨਾਂ ਦਾ।
ਤੋ ਗਰੀਬ ਕੁੜੀਆਂ ਵਾਸਤੇ ਕੋਈ ਮੈਰਿਜ ਪੈਲੇਸ ਵਗੈਰਾ ਹੈਗਾ ਪਿੰਡ ਦੇ ਵਿੱਚ ਕੋਈ ਬਣਾਇਆ ਹੋਵੇ
ਨਹੀਂ ਸਰ, ਦੇਖੋ ਦੇਖੋ ਸਰ, ਹਜੇ ਤਾਂ ਨਹੀਂ ਹੈਗਾ ਪੈਲਸ ਵਗੈਰਾ, ਪਰ ਅਸੀਂ ਅ, ਕੋਸ਼ਿਸ਼ ਕਰਾਂਗੇ।
ਪਿੰਡ ਵਾਸੀਆਂ ਨੂੰ ਵੱਡੀ ਲੀਡ ਤੇ ਜਿਤਾਇਆ, ਕਿੰਨਾ ਕੁ ਧੰਨਵਾਦ ਕਰਦੇ ਹੋ ਪਿੰਡ ਵਾਸੀਆਂ ਦਾ?
ਦੇਖੋ ਜੀ, ਅਸੀਂ ਅ, ਪਿੰਡ ਵਾਸੀਆਂ ਦਾ ਮੈਂ ਅ, ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪਿੰਡ ਵਾਸੀਆਂ ਨੇ ਮੈਨੂੰ ਐਡਾ ਵੱਡਾ ਮਾਣ ਬਖਸ਼ਿਆ, ਐਡਾ ਵੱਡਾ ਸਤਿਕਾਰ ਦਿੱਤਾ।
ਜੀ।
ਸਾਰਿਆਂ ਦਾ ਮੈਂ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਸਮੂਹ ਨਗਰ ਭੂਤਗੜ੍ਹ।
ਤੇ ਪਰਮਾਤਮਾ ਦਾ ਕਿੰਨਾ ਸ਼ੁਕਰਗੁਜ਼ਾਰ ਕਰਦੇ ਹੋ?
ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਜੀ, ਜਿਨ੍ਹਾਂ ਨੇ ਪਰਮਾਤਮਾ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ। ਸੋ ਸਾਰੇ ਭੈਣ ਭਾਈਆਂ ਦੇ ਸਾਥ ਨਾਲ ਪਹੁੰਚੇ, ਤਾਂ ਸਮੂਹ ਨਗਰ ਦਾ ਮੈਂ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦਾ।
ਜੀ। ਸਾਡਾ ਪੰਚ ਸਾਹਿਬ ਮੌਜੂਦ ਹੈ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਕੀ ਨਾਮ ਹੈ ਆਪਣਾ?
ਕਮਲਜੀਤ ਸਿੰਘ।
ਅੱਜ ਸਹੁੰ ਚੁੱਕ ਸਮਾਗਮ ਤੇ ਆਏ ਹੋ, ਕਿਵੇਂ ਦਾ ਦੇਖਦੇ ਹੋ ਮਾਹੌਲ? ਜਿਵੇਂ ਅੱਜ ਸੂਰਜ ਆਖਰੀ ਪੜਾਅ ਹੈ, ਪੰਚਾਂ ਦੀ ਸਰਪੰਚਾਂ ਦੀ VOTING ਹੋ ਗਈ ਹੈ, ਹੁਣ ਪ- ਕੰਮ ਕਰਾਓਗੇ ਪਿੰਡ ਦੇ ਵਿੱਚ? ਕਿਹੜੇ ਕਿਹੜੇ ਮੇਨ ਕੰਮ ਹੈ ਜੀ?
ਹੋਣਗੇ ਜੀ ਕੰਮ, ਹੋਣਗੇ ਜੀ ਕੰਮ ਸਾਰੇ।
ਮੇਨ ਕਿਹੜੇ ਕਿਹੜੇ ਕੰਮ ਨੂੰ ਜਿਹੜੇ ਪਹਿਲ ਦੇ ਆਧਾਰ ਤੇ ਕਰਾਓਗੇ ਤੁਸੀਂ?
ਕਹਿੰਦੇ ਆ ਸਰਪੰਚ ਸਾਹਿਬ ਨੇ ਜਿਹੜੇ ਦੱਸੇ ਨੇ, ਠੀਕ ਨੇ ਜੀ।
ਜੀ ਜੀ। ਤੇ ਇਹ ਜਿਹੜੇ ਸੀ ਜਿਹੜੇ ਪਿੰਡ ਦੇ ਤੋਂ ਸਰਪੰਚ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿ ਜਿਵੇਂ ਪੰਚਾਂ ਸੌ ਦੇ ਸਮਾਗਮ ਦੇ ਵਿੱਚ ਪਹੁੰਚੇ ਹਨ ਅਤੇ ਵੱਧ ਤੋਂ ਵੱਧ ਉਰੇ ਜਿੰਨਾ ਵੀ ਹੋਰ ਵੀ ਹਲਕੇ ਦੇ ਪੰਚ ਸਰਪੰਚ ਮੌਜੂਦ ਨੇ, ਗੱਲ ਕਰਾਂਗੇ ਕਿ ਕਿੰਨੇ ਕਿਵੇਂ ਦਾ ਸਹੁੰ ਚੁੱਕ ਸਮਾਗਮ ਹੁਣ ਆਉਣ ਵਾਲੇ ਟਾਈਮ ਦੇ ਵਿੱਚ, ਜਿਹੜਾ ਕਿ ਅੱਜ ਦਾ ਦਿਨ ਚ ਮੁਕੰਮਲ ਹੋ ਗਿਆ, ਹੁਣ ਕੰਮ ਸਾਰਾ ਹੀ ਨੇਪਰੇ ਚੜ ਗਿਆ, ਹੁਣ ਸਿਰਫ ਕੰਮ ਕਰਾਉਣ ਦੀ ਲੋੜ ਹੈ ਕਿ ਕਿਹੜੇ ਕਿਹੜੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਪਿੰਡ ਦੇ ਵਿੱਚ ਕਰਾਏ ਜਾਣਗੇ। ਅਤੇ ਜਿਹੜਾ ਵੀ ਮੁੱਢਲੀ ਸਹਾਇਤਾ ਦੀ ਗੱਲ ਕੀਤੀ ਹੈ, ਡਿਸਪੈਂਸਰੀ ਦੀ ਗੱਲ ਕੀਤੀ, ਖੇਡ ਮੈਦਾਨਾਂ ਦੀ ਗੱਲ ਕੀਤੀ ਹੈ, ਵੱਖਰੇ ਵੱਖਰੇ ਤੌਰ ਤੇ ਇਹ ਚੀਜ਼ਾਂ ਦੇ ਕੰਮ ਮੁਕੰਮਲ ਕਰਾਉਣਗੇ। ਅਸੀਂ ਪਿੰਡ ਦੇ ਵਿੱਚ ਵੀ ਗਏ ਕਰਾਵਾਂਗੇ, ਤੁਹਾਨੂੰ ਪਿੰਡ ਦਾ ਵੀ ਹਾਲ ਦਿਖਾਵਾਂਗੇ, ਵੱਖਰੇ ਵੱਖਰੇ ਸਰਪੰਚਾਂ ਨਾਲ ਤੁਹਾਨੂੰ ਮੁਲਾਕਾਤ ਕਰਾਵਾਂਗੇ। ਤੁਸੀਂ ਬਣੇ ਰਹੋ ਸੁਨੇਹਾ ਟੀਵੀ ਨਾਲ। ਸਤਿ ਸ਼੍ਰੀ ਅਕਾਲ।